ਪੰਜਾਬ ਦੇ ਵਿੱਚ ਵੱਡੀ ਵਾਰਦਾਤ ਵਾਪਰੀ ਹੈ। ਜੇਕਰ ਤੁਸੀਂ ਵੀ ਆਪਣੇ ਘਰ ਦੇ ਵਿੱਚ ਨੌਕਰ ਰੱਖਦੇ ਹੋ ਤਾਂ ਇਹ ਖਬਰ ਜ਼ਰੂਰ ਦੇਖੋ ਤੇ ਸਾਵਧਾਨ ਹੋ ਜਾਓ ਅਤੇ ਹੋਰਾਂ ਦੇ ਨਾਲ ਵੀ ਇਸ ਖਬਰ ਨੂੰ ਵੱਧ ਤੋਂ ਵੱਧ ਜ਼ਰੂਰ ਸਾਂਝਾ ਕਰਨਾ ਤਾਂ ਜੋ ਹੋਰ ਲੋਕ ਵੀ ਸੁਚੇਤ ਹੋ ਸਕਣ। ਘਰ ਦੇ ਵਿੱਚ ਨੌਕਰਾਣੀ ਦੇ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦਸ ਦਿਨ ਪਹਿਲਾਂ ਹੀ ਇੱਕ ਨੇਪਾਲੀ ਕੁੜੀ ਨੂੰ ਘਰ ਦੇ ਮਾਲਕਾਂ ਦੇ ਵੱਲੋਂ ਘਰ ਦੇ ਵਿੱਚ ਨੌਕਰਾਣੀ ਦੇ ਤੌਰ ਤੇ ਰੱਖਿਆ ਗਿਆ ਸੀ। ਨੇਪਾਲ ਦੀ ਇਹ ਰਹਿਣ ਵਾਲੀ ਸੀ। ਅਠਾਈ ਸਾਲਾਂ ਕੁੜੀ ਨੂੰ ਘਰ ਦੇ ਵਿੱਚ ਕੰਮ ਕਰਨ ਦੇ ਲਈ ਰੱਖਿਆ ਜਾਂਦਾ ਦਸ ਦਿਨ ਪਹਿਲਾਂ ਹੀ, ਪਰ ਜਦੋਂ ਕਾਲੀਆ ਪਰਿਵਾਰ ਆਪਣੇ ਕਿਸੇ ਰਿਸ਼ਤੇਦਾਰ ਦੇ ਘਰ ਉਹਨਾਂ ਦਾ ਪਤਾ ਲੈਣ ਵਾਸਤੇ ਗਏ ਸੀ, ਘਰ ਦੇ ਵਿੱਚ ਕੋਈ ਮੌਜੂਦ ਨਹੀਂ ਸੀ, ਤਾਂ ਉਸ ਵਕਤ ਇਹ ਨੇਪਾਲੀ ਨੌਕਰਾਣੀ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਵੱਡਾ ਕਾਰਾ ਕਰ ਗਈ ਹੈ। ਪੰਜਾਬ ਦੇ ਖੰਨਾ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਖੰਨਾ ਦੇ ਸਮਰਾਲਾ ਰੋਡ ਦਾ ਪਰਿਵਾਰ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਕਾਲੀਆ ਪਰਿਵਾਰ, ਜੋ ਕਿ ਆਪਣੇ ਰਿਸ਼ਤੇਦਾਰਾਂ ਦੇ ਘਰ ਗਿਆ ਸੀ, ਪਰ ਛੇਤੀ ਹੀ ਉਹ ਵਾਪਿਸ ਆ ਗਏ। ਪਰ ਉਹਨਾਂ ਦੇ ਵੱਲੋਂ ਨੌਕਰਾਣੀ ਨੂੰ ਕਿਹਾ ਗਿਆ ਸੀ ਕਿ ਉਹ ਦੇਰ ਤੱਕ ਵਾਪਸ ਆਉਣਗੇ, ਪਰ ਉਹ ਜਦੋਂ ਸ਼ਾਮ ਨੂੰ ਜਲਦ ਹੀ ਵਾਪਸ ਆ ਜਾਂਦੇ ਨੇ ਤਾਂ ਘਰੇ ਜਦੋਂ ਉਹਨਾਂ ਦੇ ਵੱਲੋਂ ਦਰਵਾਜ਼ਾ ਖੜਕਾਇਆ ਜਾਂਦਾ ਹੈ, ਅੰਦਰੋਂ ਕੋਈ ਵੀ ਬਾਹਰ ਨਹੀਂ ਆਉਂਦਾ ਤੇ ਉਹਨਾਂ ਦੇ ਵੱਲੋਂ ਦੂਜੀ ਚਾਬੀ ਦੇ ਨਾਲ ਜਦੋਂ ਦਰਵਾਜ਼ਾ ਖੋਲ੍ਹ ਕੇ ਅੰਦਰ ਜਾਇਆ ਜਾਂਦਾ ਤਾਂ ਅੰਦਰ ਜਾ ਕੇ ਦੇਖਦੇ ਨੇ ਕਿ ਬਹੁਤ ਸਾਰੇ ਲੋਕ ਨੇ ਜਿਹੜੇ ਕਿ ਉਹਨਾਂ ਦਾ ਸਮਾਨ ਫਰੋਲ ਰਹੇ ਹੁੰਦੇ ਨੇ। ਹਾਲਾਂਕਿ ਘਰ ਘਰੋਂ ਨੌਕਰਾਣੀ ਜਿਹੜੀ ਸੀ ਉਹ ਪਹਿਲਾਂ ਹੀ ਫਰਾਰ ਹੋ ਚੁੱਕੀ ਸੀ, ਪਰ ਇਸ ਨੌਕਰਾਣੀ ਦੇ ਜਿਹੜੇ ਸਾਥੀ ਸਨ ਉਹ ਉੱਥੇ ਹੀ ਮੌਜੂਦ ਸਨ ਅਤੇ ਕਿਹਾ ਜਾ ਰਿਹਾ ਹੈ ਕਿ ਨਕਦੀ, ਗਹਿਣੇ, ਡਾਇਮੰਡ ਤੇ ਹੋਰ ਘਰ ਦਾ ਕੀਮਤੀ ਸਮਾਨ ਲੈ ਕੇ ਇਹ ਨੌਕਰਾਣੀ ਜੋ ਹੈ ਉਹ ਫਰਾਰ ਹੋ ਗਈ ਸੀ ਅਤੇ ਹੋਰ ਸਮਾਨ ਲੈ ਕੇ ਬਾਅਦ ਦੇ ਵਿੱਚ ਇਹ ਜਿਹੜੇ ਉਸਦੇ ਸਾਥੀ ਸਨ ਉਹ ਫਰਾਰ ਹੋ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਜਿਵੇਂ ਹੀ ਪਰਿਵਾਰਕ ਮੈਂਬਰ ਘਰ ਦੇ ਅੰਦਰ ਦਾਖਲ ਹੁੰਦੇ ਨੇ ਅਤੇ ਦੇਖਦੇ ਨੇ ਕਿ ਘਰ ਦੇ ਵਿੱਚ ਅਣਪਛਾਤੇ ਮੌਜੂਦ ਨੇ ਅਤੇ ਘਰ ਦਾ ਸਮਾਨ ਫਰੋਲ ਫਰੋਲ ਰਹੇ ਨੇ, ਤਾਂ ਉਹਨਾਂ ਨੂੰ ਧਮਕਾ ਕੇ, ਡਰਾ ਕੇ ਜਿਹੜੇ ਅਣਪਛਾਤੇ ਹੁੰਦੇ ਨੇ ਉਹ ਕਮਰੇ ਦੇ ਵਿੱਚ ਹੀ ਬੰਦ ਕਰ ਦਿੰਦੇ ਨੇ। ਕਮਰੇ ਦੇ ਵਿੱਚ ਉਹਨਾਂ ਨੂੰ ਬੰਦੀ ਬਣਾ ਲਿਆ ਜਾਂਦਾ ਤੇ ਫਿਰ ਘਰ ਦਾ ਸਾਰਾ ਸਮਾਨ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਪੰਜਾਬ ਦੇ ਖੰਨਾ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਖੰਨਾ ਦੇ ਸਮਰਾਲਾ ਰੋਡ ਦੇ ਉੱਤੇ ਕੋਠੀ ਬਣੀ ਹੋਈ ਹੈ, ਉੱਥੇ ਹੀ ਦਸ ਦਿਨ ਪਹਿਲਾਂ ਇੱਕ ਨੇਪਾਲੀ ਨੌਕਰਾਣੀ ਨੂੰ ਰੱਖਿਆ ਗਿਆ ਸੀਗਾ ਕੰਮ ਦੇ ਉੱਤੇ, ਪਰ ਉਸ ਤੋਂ ਬਾਅਦ ਇਸ ਨੌਕਰਾਣੀ ਦੇ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਫਿਲਹਾਲ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਤੇ ਉੱਥੇ ਹੀ ਪੁਲਿਸ ਦੇ ਵੱਲੋਂ ਚੌਕਸੀ ਵਧਾ ਦਿੱਤੀ ਗਈ ਹੈ, ਥਾਂ-ਥਾਂ ਤੇ ਨਾਕੇ ਲਗਾ ਦਿੱਤੇ ਗਏ ਨੇ ਤਾਂ ਜੋ ਇਹਨਾਂ ਨੂੰ ਫੜਿਆ ਜਾ ਸਕੇ। ਕੀ ਕੁਝ ਬਿਆਨ ਸਾਹਮਣੇ ਆਏ ਨੇ, ਤੁਹਾਨੂੰ ਸੁਣਾਉਂਦੇ ਹਾਂ।
ਅਸੀਂ ਗਏ ਡੇਢ ਕੁ ਵਜੇ, ਜਾਨੂੰ ਸਵਾ ਕੁ ਦੋ ਵਜੇ ਆਏ। ਕੁੰਡਾ ਕੰਡਾ ਬੈਲ ਮਾਰੀ, ਖੋਲ੍ਹਿਆ ਨਹੀਂ। ਅਸੀਂ ਦੂਜੀ ਚਾਬੀ ਨਾਲ ਖੋਲ੍ਹਿਆ।
ਹੂੰ ਹੂੰ
ਜਾਨੂੰ ਉਰੇ ਬੰਦੇ ਸੀ ਅੰਦਰ ਤਿੰਨ।
ਅੱਛਾ।
ਅਸੀਂ ਉਹਨਾਂ ਨੂੰ ਕਿਹਾ, ਉਹਨਾਂ ਨੇ ਆ ਕੇ ਸਾਨੂੰ ਫੜ ਲਿਆ।
ਅੱਛਾ।
ਉਹਨਾਂ ਨੇ ਆ ਕੇ ਕਮਰੇ 'ਚ ਬਿਠਾਤਾ। ਅਸੀਂ ਕਿਹਾ ਜੋ ਹੈਗਾ ਭਾਈ ਠੀਕ ਹੈ, ਆਪਣਾ ਲੈ ਜਾਓ, ਸਾਨੂੰ ਛੱਡੋ।
ਤੇ ਵਾਰਦਾਤ ਕਰਨ ਤੋਂ ਬਾਅਦ ਭੱਜ ਗਏ ਉਹ?
ਆਪ ਭੱਜ ਗਏ।
ਤੇ ਕੁਝ ਅ, ਅ, ਹਥਿਆਰ ਵਗੈਰਾ ਸੀ ਉਹਨਾਂ ਕੋਲ ਜਾਂ ਕੀ ਸੀਗਾ?
ਹਥਿਆਰ ਪਤਾ ਨਹੀਂ ਕੁਛ ਉਹਨਾਂ ਕੋਲ ਕੀ ਸੀ ਕਿ ਨਹੀਂ ਸੀ।
ਤੁਹਾਡੇ ਆਉਣ ਤੋਂ ਪਹਿਲਾਂ ਯਾਨੀ ਨੌਕਰਾਂ
ਹਾਂ, ਨੌਕਰਾਣੀ ਪਹਿਲਾਂ ਹੀ ਭੱਜੀ ਹੋਈ ਸੀ।
ਅੱਛਾ, ਟੋਟਲ ਤਿੰਨ ਜਣੇ ਸੀਗੇ?
ਆਹ ਤਿੰਨ ਬੰਦੇ ਸੀ।
ਕੁਝ ਅੰਦਾਜ਼ਾ ਹੈ ਕਿੰਨੇ ਕੁ ਦਾ ਨੁਕਸਾਨ ਹੋਇਆ?
ਇਹ ਕੋਈ ਨਹੀਂ, ਹੁਣ ਦੇਖ ਕੇ ਹੁਣ ਦੱਸ ਦਿੰਦੇ ਕੀ ਹੈ ਅੰਦਾਜ਼ਾ।
ਹੂੰ।
ਵੀ ਤੁਹਾਨੂੰ ਕੋਈ ਐਡਰੈਸ ਨਹੀਂ ਗਾ।
ਕੋਈ ਐਡਰੈਸ ਨਹੀਂ ਉਹਦਾ। ਹੂੰ।
ਕਿੰਨੀ ਕੁ ਉਮਰ ਦੀ ਸੀਗੀ ਜਿਹੜੀ ਨੌਕਰਾਣੀ ਰੱਖੀ ਸੀ?
ਨੌਕਰਾਣੀ ਸੀ ਕੋਈ ਸਤਾਈ ਅਠਾਈ ਸਾਲ ਦੀ।
ਅੱਛਾ, ਕਿੰਨੀ ਦੇਰ ਹੋਈ ਆ ਉਹਨੂੰ ਰੱਖੀ ਨੂੰ ਜੀ?
ਦਸ ਦਿਨ ਹੋਏ ਸੀ।
ਦਸ ਦਿਨ ਹੋਏ, ਠੀਕ।
ਹੂੰ।
ਉਹ ਵੀ ਨਾਲ ਆ
ਹਾਂ, ਉਹ ਪਹਿਲਾਂ ਹੀ ਭੱਜ ਗਈ ਸੀ।
ਨੌਕਰਾਣੀ?
ਹਾਂ, ਉਰੇ ਹੀ ਰਹਿੰਦੀ ਸੀ ਉਹ।
ਅੱਜ ਆਈ ਸੀ ਕੰਮ ਤੇ?
ਆਲੇ ਦੁਆਲੇ ਕੈਮਰੇ ਵਗੈਰਾ ਲੱਗੇ ਨੇ, ਸੀਸੀਟੀਵੀ ਕੈਮਰੇ?
ਨਹੀਂ, ਕੈਮਰਾ ਕੋਈ ਨਹੀਂ ਲੱਗਿਆ।
ਹੂੰ।
ਇਹ ਅੱਜ ਸੁੰਦਰ ਸਿਟੀ 'ਚ ਦੁਪਹਿਰ ਇਤਲਾਹ ਮਿਲੀ ਸੀ ਵੀ ਇੱਕ ਘਰ ਦੇ ਵਿੱਚ ਕੁਝ ਜਣਿਆਂ ਨੇ ਵੜ ਕੇ ਚੋਰੀ ਕੀਤੀ ਹੈ। ਜਿਹੜੇ ਮਕਾਨ ਮਾਲਕ ਸੀ, ਉਹ ਘਰੇ ਨਹੀਂ ਸੀਗੇ। ਜਦੋਂ ਘਰੇ ਆਏ ਨੇ ਤੇ ਚੋਰ ਇੱਥੇ ਹੀ ਸੀਗੇ ਤੇ ਉਹਨਾਂ ਨੂੰ ਇੱਕ ਕਮਰੇ 'ਚ ਉਹਨਾਂ ਨੇ ਬੰਦ ਕਰ ਦਿੱਤਾ ਤੇ ਕੁਝ ਸਮਾਨ ਚੋਰੀ ਕਰਕੇ ਲੈ ਕੇ ਗਏ।
ਸਰ, ਕੁਝ ਅਜੇ ਅ, ਫੜਿਆ ਵੀ ਗਿਆ ਉਹਨਾਂ ਚੋਂ ਕੋਈ ਬੰਦਾ?
ਨਹੀਂ ਜੀ, ਹਲੇ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ ਉਹਨਾਂ ਨੂੰ। ਅ, ਤਿੰਨ ਜਣਿਆਂ ਦਾ ਪਤਾ ਲੱਗਿਆ ਵੀ ਤਿੰਨ ਜਣੇ ਇਨਵੋਲਵਡ ਸੀਗੇ।
ਕੁਝ ਸੀਸੀਟੀਵੀ ਸਾਹਮਣੇ ਆਈ ਹੈ ਸਰ, ਕੁਝ ਇਸ ਤਰ੍ਹਾਂ ਕੁਝ?
ਉਹ ਸਾਰਾ ਕੁਝ ਅਸੀਂ ਕਰ ਰਹੇ ਹਾਂ ਜੀ। ਅ, ਪਹਿਲਾਂ ਤਾਂ ਅਸੀਂ ਪਰਚਾ ਦਰਜ ਕਰਕੇ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜੋ ਟਰੇਸ ਹੋਏਗਾ ਤੁਹਾਨੂੰ ਦੱਸਾਂ।
ਕਿੰਨਾ ਕੁ ਨੁਕਸਾਨ ਲੱਗ ਰਿਹਾ ਜੀ ਹੋਇਆ ਵੈਸੇ?
ਕੁਝ ਸੈੱਟ ਦੱਸ ਰਹੇ ਨੇ, ਕੁਝ ਸੋਨਾ ਘਰੇ ਪਿਆ ਸੀ, ਜੋ ਉਹ ਕਲੀਅਰ ਕਰ ਰਹੇ ਨੇ ਸਾਰਾ ਕੀ ਕੀ ਹੈਗਾ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.